ਹਾਂਜੀ, ਅੱਜ ਜੋ ਸਾਂਝਾ ਮੋਰਚਾ ਪੰਜਾਬ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ, ਸ਼੍ਰੀ ਅਨੰਦਪੁਰ ਸਾਹਿਬ ਤੋਂ ਝੰਡਾ ਮਾਰਚ ਸਿੱਖਿਆ ਮੰਤਰੀ ਦੇ ਹਲਕੇ ਵਿੱਚ ਕੀਤਾ ਜਾਵੇਗਾ। ਇਹ 'ਚ ਜਿਵੇਂ ਕਿ ਸਾਨੂੰ ਪਤਾ, ਸਿੱਖਿਆ ਮੰਤਰੀ ਜੀ ਬਹੁਤ ਲੰਬੇ ਸਮੇਂ ਤੋਂ ਲਾਰੇ ਲਾਉਂਦੇ ਆ ਰਹੇ ਨੇ, ਕਿਉਂਕਿ ਇਹ ਸਰਕਾਰ ਪੈਨਸ਼ਨ ਦੇਣ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਸੀ। ਉਸ ਤੋਂ ਬਿਨਾਂ ਜਦੋਂ ਦੀ ਇਹ ਸਰਕਾਰ ਆਈ ਆ, ਨਾ ਤਾਂ ਅੱਜ ਤੱਕ ਕੋਈ ਤਰੱਕੀਆਂ ਹੋਈਆਂ ਨੇ, ਪ੍ਰਮੋਸ਼ਨਾਂ ਲਈ ਅਧਿਆਪਕ ਤਰਸ ਰਹੇ ਨੇ। ਉਸ ਤੋਂ ਬਿਨਾਂ ਸਰਕਾਰ ਨੇ ਸਾਨੂੰ ਪੇ ਕਮਿਸ਼ਨ, ਜਿਹੜਾ ਅਧੂਰਾ ਪੇ ਕਮਿਸ਼ਨ ਸੀ, ਉਹਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਸੀ, ਪਰੰਤੂ ਡੀਏ, ਸਾਡੇ ਪੇਂਡੂ ਭੱਤਾ, ਏਸੀਪੀ ਤੇ ਬਹੁਤ ਸਾਰੇ ਭੱਤਿਆਂ ਦੀ ਜਿਹੜੀ ਸਾਡੇ ਕਿਸ਼ਤਾਂ ਬਕਾਇਆ ਪਈਆਂ ਨੇ, ਸਰਕਾਰ ਵੱਲੋਂ ਬਹੁਤਾ ਹੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸਿੱਖਿਆ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ, ਪਰੰਤੂ ਸਰਕਾਰ ਦੀ ਇੰਨੀ ਲਾਪਰਵਾਹੀ ਝਲਕ ਰਹੀ ਆ, ਜਿਸ ਕਾਰਨ ਹੁਣ ਸਾਂਝੇ ਮੋਰਚੇ ਵੱਲੋਂ ਇਹ ਅਹਿਦ ਲਿਆ ਗਿਆ ਕਿ ਅੱਜ ਤੋਂ ਅਸੀਂ ਝੰਡੇ ਮਾਰਚ ਸਟਾਰਟ ਕਰਤੇ। ਪਹਿਲਾ ਝੰਡਾ ਮਾਰਚ ਇੱਥੋਂ ਸ਼ੁਰੂ ਕੀਤਾ, ਅਗਲਾ ਅਸੀਂ ਜਿਮਨੀ ਚੋਣ 'ਚ ਕਰਾਂਗੇ। ਉਸ ਤੋਂ ਬਾਅਦ ਜੇ ਸਾਨੂੰ ਲੋੜ ਪਈ ਤਾਂ ਅਸੀਂ ਮੁੱਖ ਮੰਤਰੀ ਤੱਕ ਦੇ ਹਲਕੇ ਵਿੱਚ ਝੰਡਾ ਮਾਰਚ ਕਰਾਂਗੇ। ਤੇ ਇਸੇ ਲੜੀ ਤਹਿਤ ਅੱਜ ਅਸੀਂ ਇੱਥੇ ਅਨੰਦਪੁਰ ਸਾਹਿਬ ਸਾਡੀ ਜਥੇਬੰਦੀ ਬੀ ਐਡ ਤੇ ਫਰੰਟ ਵੱਲੋਂ ਜੋ ਸਾਨੂੰ ਕੋਟਾ ਲਾਇਆ ਗਿਆ ਸੀ 10 ਕਾਰਾਂ ਦਾ, ਪਰੰਤੂ ਅਸੀਂ ਵੱਧ ਕੇ 15 ਕਾਰਾਂ ਨਾਲ ਇੱਥੇ ਸ਼ਮੂਲੀਅਤ ਕਰ ਰਹੇ ਹਾਂ। ਇਸੇ ਤਰੀਕੇ ਨਾਲ ਅਸੀਂ ਲੈ ਕੇ ਚੱਲੇ ਹਾਂ, ਲਗਭਗ ਸਾਂਝੇ ਮੋਰਚੇ ਵੱਲੋਂ ਘੱਟੋ ਘੱਟ 150-200 ਕਾਰਾਂ ਦਾ ਕਾਫਲੇ ਦਾ ਟਾਰਗੇਟ ਰੱਖਿਆ ਗਿਆ ਸੀ, ਜੋ ਕਿ ਸਾਨੂੰ ਅੱਜ ਪੂਰਾ ਨਜ਼ਰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਧੰਨਵਾਦ।